ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਘੜਿਆਣਾ ਵਿਖੇ ਵੱਖ-ਵੱਖ ਉਮੀਦਵਾਰਾਂ ਵੱਲੋਂ ਸਰਪੰਚੀ ਅਤੇ ਪੰਚੀ ਲਈ ਆਪਣੀ ਕਿਸਮਤ ਨੂੰ ਅਜ਼ਮਾਇਆ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਪਿੰਡ ਘੜਿਆਣਾ ਵਿਖੇ ਸੂਝਵਾਨ ਵਿਅਕਤੀ ਚਰਨਜੀਤ ਸਿੰਘ ਵੱਲੋਂ ਵੀ ਸਰਪੰਚੀ ਦੀ ਚੋਣ ਲੜੀ ਜਾ ਰਹੀ ਹੈ। ਚਰਨਜੀਤ ਸਿੰਘ ਵੱਲੋਂ ਅੱਜ ਆਪਣੇ ਪਿੰਡ ਵਿੱਚ ਘਰ-ਘਰ ਜਾ ਕੇ ਵੋਟਾਂ ਮੰਗੀਆਂ ਗਈਆਂ। ਇਸ ਮੌਕੇ ਪਿੰਡ ਵਿੱਚ ਉਹਨਾਂ ਨੂੰ ਵੋਟਰਾਂ ਵੱਲੋਂ ਕਈ ਜਗ੍ਹਾ ਤੇ ਤੁਲਿਆ ਵੀ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਚਰਨਜੀਤ ਸਿੰਘ ਨੇ ਕਿਹਾ ਕਿ ਅਗਰ ਉਹ ਪਿੰਡ ਦੇ ਸਰਪੰਚ ਬਣਦੇ ਹਨ ਤਾਂ ਉਹ ਪਿੰਡ ਦਾ ਵਿਕਾਸ ਕਰਵਾਉਣ ਲਈ ਕੋਈ ਕਸਰ ਨਹੀਂ ਛੱਡਣਗੇ।
ਸਾਰਿਆਂ ਤੋਂ ਪਹਿਲਾਂ ਤਾਂ ਇਹ ਅਸੀਂ ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਐਡਾ ਭਰਪੂਰ ਸਮਰਥਨ ਦਿੱਤਾ ਹੈ, ਤੇ ਅਸੀਂ ਪਿੰਡ ਨਿਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ, ਜਦੋਂ ਵੀ ਸਾਡੀ ਮੰਨ ਲਓ ਪੰਚਾਇਤ ਬਣ ਜੂਗੀ, ਉਸ ਤੋਂ ਬਾਅਦ ਅਸੀਂ ਇੱਕ ਗ੍ਰਾਮ ਸਭਾ ਬਣਾਵਾਂਗੇ, ਜਿਹਦੇ 'ਚ ਹਰੇਕ ਵਾਰਡ ਦਾ ਇੱਕ ਇੱਕ ਬੰਦਾ ਹੋਰ ਰੱਖ ਕੇ ਮੈਂਬਰਾਂ ਤੋਂ ਇਲਾਵਾ ਇੱਕ ਕਮੇਟੀ ਬਣਾ ਕੇ ਚੇਅਰਮੈਨ ਬਣਾਵਾਂਗੇ ਤੇ ਉਹਦੀ ਰਹਿਨੁਮਾਈ ਹੇਠ ਸਾਰੀਆਂ ਜਿਹੜੀਆਂ ਗ੍ਰਾਂਟਾਂ ਉਹ ਲੱਗਣਗੀਆਂ। ਕੋਈ ਵੀ ਪੈਸਾ ਜਿਹੜਾ ਸਰਕਾਰੀ ਆਊਗਾ, ਉਹਦੀ ਦੁਰਵਰਤੋਂ ਨਹੀਂ ਕੀਤੀ ਜਾਊਗੀ ਤੇ ਜਿੱਥੇ ਜਿੱਥੇ ਲੋੜ ਹੋਊਗੀ ਉਸ ਮੁਤਾਬਕ ਲਾਇਆ ਜਾਊਗਾ। ਇਹ ਅਸੀਂ ਪਿੰਡ ਨਿਵਾਸੀਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ। ਵਾਹਿਗੁਰੂ। ਜਿਹੜੀ ਪਿੰਡ ਨਿਵਾਸੀਆਂ ਦੀ ਜਿਹੜੀ ਡਿਮਾਂਡ ਹੈ ਜੀ, ਇੱਥੇ ਇੱਕ ਡਿਪੂ ਦੀ ਘਾਟ ਹੈ, ਮਤਲਬ ਪਿੰਡ ਵਿੱਚ ਡਿਪੂ ਹੈ ਨਹੀਂਗਾ। ਉਹ ਅਸੀਂ ਦੋ ਜਗ੍ਹਾ ਤੇ ਇੱਕ ਤਾਂ ਡਿਪੂ ਲੈ ਕੇ ਆਵਾਂਗੇ, ਇੱਕ ਜਿਹੜੀ ਪਿੰਡ ਵਿੱਚ ਬੱਸਾਂ ਦੀ ਘਾਟ ਹੈ ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕਰਕੇ ਪਿੰਡ 'ਚ ਬੱਸਾਂ ਲਵਾਵਾਂਗੇ ਤੇ ਬਾਕੀ ਜਿਹੜਾ ਕੋਈ ਸਕੂਲ ਦੀ ਦਿੱਕਤ ਹੈ ਜਾਂ ਕੋਈ ਹਸਪਤਾਲ ਦੀ ਦਿੱਕਤ ਹੈ, ਉਹਨੂੰ ਪਹਿਲ ਦੇ ਆਧਾਰ ਤੇ ਹੱਲ ਕਰਕੇ ਜਿਹੜਾ ਪਿੰਡ ਨਿਵਾਸੀਆਂ ਨਾਲ ਸਹਿਯੋਗ ਨਾਲ ਉਹਨੂੰ ਹੱਲ ਕਰਾਂਗੇ। ਇਹ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ।
ਵੱਲੋਂ ਜੀ ਸੰਗਤ ਨੂੰ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਤੋਂ ਬਾਅਦ ਮੈਂ ਦੱਸਣਾ ਚਾਹੁੰਦਾ ਕਿ ਜੋ ਸਰਪੰਚ ਦੀ ਚੋਣ ਹੋ ਰਹੀ ਆ, ਸਾਡੇ ਪਿੰਡ ਘੜਿਆਣਾ ਦੇ ਵਿੱਚ 21-2200 ਦੇ ਕਰੀਬ ਵੋਟ ਆ, 9 ਵਾਰਡ ਆ ਤੇ ਜਿਹੜਾ ਸਰਪੰਚ ਚੁਣਨ ਜਾ ਰਹੇ ਆ, ਨੌਜਵਾਨ ਮੁੰਡਾ ਬਹੁਤ ਵਧੀਆ ਮਿਹਨਤੀ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੇ ਸਾਰੇ 9 ਵਾਰਡਾਂ 'ਚ ਵੀ ਜੋ ਮੈਂਬਰ ਉਠਾਏ ਆ ਲਗਭਗ ਯੰਗ ਏਜ ਦੇ ਤੇ ਵੈਸੇ ਵੀ ਸਾਰੇ ਸੂਝਵਾਨ ਤੇ ਮਤਲਬ ਪੜ੍ਹੇ ਲਿਖੇ ਉਠਾਏ ਆ। ਦੂਸਰੀ ਗੱਲ ਇਹ ਹੈ ਵੀ ਜੋ ਪਿਛਲੇ ਸਰਕਾਰਾਂ ਵੇਲੇ ਕੋਈ ਵਿਕਾਸ ਦੀ ਕਮੀ ਰਹਿ ਗਈ ਜਾਂ ਕਿਸੇ ਵਜ੍ਹਾ ਕਰਕੇ, ਕੋਈ ਪਾਰਸ਼ੈਲਿਟੀ ਕਰਕੇ ਜਾਂ ਕਿਸੇ ਧਾਂਦਲੀ ਕਰਕੇ ਨਹੀਂ ਹੋ ਸਕੀ, ਉਹ ਸਾਰੇ ਹੀ ਸਰਪੰਚ ਸਮੇਤ ਮੈਂਬਰਾਂ ਇਹਨਾਂ ਨੇ ਇਸ ਗੱਲ ਦਾ ਅਹਿਦ ਲਿਆ ਕਿ ਅਸੀਂ ਉਹ ਜੋ ਵੀ ਕਮੀ ਪੇਸ਼ੀ ਆ ਉਹ ਰਹਿਣ ਨਹੀਂ ਦੇਵਾਂਗੇ ਤੇ ਬਾਕੀ ਬਿਨਾਂ ਮਤਲਬ ਪੱਖਪਾਤ ਦੇ ਪਿੰਡ ਦਾ ਵਿਕਾਸ ਕਰਾਉਣ ਦੀ ਕੋਸ਼ਿਸ਼ ਕਰਾਂਗੇ ਤੇ ਸਾਰੇ ਪਿੰਡ ਨੂੰ ਨਾਲ ਲੈ ਕੇ ਚੱਲਾਂਗੇ।
ਅਤੇ ਲੋਕਾਂ 'ਚ ਭਾਈਚਾਰਾ ਕਾਇਮ।
ਬਾਕੀ ਲੋਕਾਂ ਦੇ ਵਿੱਚ ਜੋ ਪਿਛਲੇ ਸਰਕਾਰਾਂ ਵੇਲੇ ਪਾਰਟੀ ਬਾਜ਼ੀਆਂ ਜੋ ਵੀ ਕੁਝ ਹੋਇਆ, ਉਹ ਤੋਂ ਉੱਪਰ ਉੱਠ ਕੇ ਜੋ ਕੰਮ ਕਰਨ ਦੀ ਕੋਸ਼ਿਸ਼ ਕਰਾਂਗੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਨਗਰ ਦੇ ਚਰਨਾਂ 'ਚ ਬੇਨਤੀ ਆ ਜੀ, ਮੀਡੀਆ ਵਾਲੇ ਆਏ ਹੋਏ ਆ, ਬਹੁਤ ਬਹੁਤ ਧੰਨਵਾਦ ਮੇਰੇ ਵੀਰਾਂ ਦਾ। ਸਾਡੇ ਚਾਚਾ ਜੀ ਸਰਦਾਰ ਚਰਨਜੀਤ ਸਿੰਘ ਸਵਾਗ ਜੋ ਕਿ ਸਰਪੰਚੀ ਦੇ ਇਲੈਕਸ਼ਨ ਵਾਸਤੇ ਉਮੀਦਵਾਰ ਵਜੋਂ ਖੜੇ ਆ, ਸਾਰੇ ਨਗਰ ਨੂੰ ਬੇਨਤੀ ਆ ਕਿ ਉਹਨਾਂ ਦਾ ਵੱਧ ਤੋਂ ਵੱਧ ਸਮਰਥਨ ਕਰਨਾ, ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਜੇਤੂ ਬਣਾਈਏ ਤੇ ਪਿੰਡ ਦਾ ਵਿਕਾਸ ਕਰੀਏ। ਸਾਰੇ ਮੀਡੀਆ ਵਾਲੇ ਮੇਰੇ ਸਾਰੇ ਵੀਰ, ਸਾਰੇ ਨਗਰ ਸਾਰਾ ਹੀ ਜਾਣਦਾ ਕਿ ਇਹ ਸੁਖਬੀਰ ਸਿੰਘ ਬਾਦਲ ਦਾ ਹਲਕਾ। ਹਾਂਜੀ, ਚਾਲੂ ਹੈ ਜੀ। ਹਾਂਜੀ, ਇਹ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਹਲਕਾ ਜੀ। ਪਿੰਡ ਦੇ MLA Gurtej Singh Ghadiana MLA ਵੀ ਰਹਿ ਚੁੱਕੇ ਆ। ਪਹਿਲਾਂ 10 ਸਾਲ ਅਕਾਲੀਆਂ ਦੀ ਪੰਚਾਇਤ ਰਹੀ ਆ ਤੇ ਤੁਸੀਂ ਦੇਖ ਲਓ ਪਿੰਡ ਦੇ ਵਿੱਚ ਨਾ ਕੋਈ ਸਕੂਲ ਆ, ਸਕੂਲ ਦੀ ਇੰਨੀ ਤਰਸਯੋਗ ਹਾਲਤ ਆ ਵੀ ਕਦੋਂ ਵੀ ਉਹਦੀਆਂ ਛੱਤਾਂ ਡਿੱਗ ਸਕਦੀਆਂ। ਹਸਪਤਾਲ ਦੀ ਹਾਲਤ ਤੁਸੀਂ ਦੇਖ ਲਓ, ਨਾ ਪਿੰਡ ਵਿੱਚ ਬੈਂਕ ਆ, ਨਾ ਵੀ ਕੋਈ ਵੀ ਸਹੂਲਤ ਇਸ ਪਿੰਡ ਦੇ ਵਿੱਚ ਨਹੀਂ ਹੈ। ਦਾਣਾ ਮੰਡੀ ਆ, ਉਹ ਵੀ ਕੱਚੀ ਆ। ਮੰਨ ਲਓ ਅਸੀਂ ਵਿਸ਼ਵਾਸ ਦਿਵਾਉਂਦੇ ਆ ਵੀ ਜਿਵੇਂ ਪਹਿਲਾਂ ਵਾਲੀਆਂ ਪੰਚਾਇਤਾਂ ਵਾਲਾ ਕੰਮ ਹੁਣ ਉਹ ਬੰਦ ਹੋ ਜਾਊਗਾ ਜੀ। ਜੋ ਗਰਾਂਟਾਂ ਖਾਣੀਆਂ, ਪੈਸੇ ਖਾਣੇ ਤੇ ਆਪਦੇ ਘਰ ਭਰੀ ਜਾਣੇ, ਉਹ ਕੰਮ ਹੁਣ ਨਵੀਂ ਪੰਚਾਇਤ 'ਚ ਨਹੀਂ ਹੋਊਗਾ। ਅਸੀਂ ਇੱਕ ਕਮੇਟੀ ਬਣਾਵਾਂਗੇ, ਗ੍ਰਾਮ ਸਭਾ ਬਣੂਗੀ, ਜਿਹਦੇ ਤਹਿਤ ਸਾਰੇ ਵਾਰਡਾਂ 'ਚੋਂ ਇੱਕ ਇੱਕ ਮੈਂਬਰ, ਮੈਂਬਰਾਂ ਦੇ ਨਾਲ ਇੱਕ ਇੱਕ ਬੰਦਾ ਹੋਰ ਲਿਆ ਜਾਊਗਾ ਤੇ ਗ੍ਰਾਂਟ ਦਾ ਇੱਕ ਇੱਕ ਪੈਸਾ ਪਿੰਡ ਦੇ ਵਿਕਾਸ ਵਾਸਤੇ ਲੱਗੂਗਾ। ਅਸੀਂ ਸਾਰੇ ਵੀਰਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਇੱਕ ਵੀ ਪੈਸਾ ਗ੍ਰਾਂਟ ਦਾ ਇਹ ਨਹੀਂ ਹੋਊਗਾ ਕਿ ਕੋਈ ਮੈਂਬਰ ਖਾ ਗਿਆ ਜਾਂ ਕੋਈ ਸੈਕਟਰੀ ਖਾ ਗਿਆ ਜਾਂ ਸਰਪੰਚ ਖਾ ਗਿਆ। ਦੂਜੀ ਗੱਲ ਇਹ ਹੈ ਜੀ, ਜੋਸ਼ਨ ਸਾਹਿਬ ਆਏ ਸੀ ਕੱਲ, ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਪਿੰਡ ਦੇ ਵਿੱਚ ਜੋ ਰਾਸ਼ਨ ਗਰੀਬਾਂ ਵਾਸਤੇ ਵੰਡਿਆ ਜਾਂਦਾ ਉਹਦੀ ਬਹੁਤ ਜ਼ਿਆਦਾ ਦਿੱਕਤ ਹੈ, ਉਹਦੇ ਵਾਸਤੇ 2 ਡਿਪੂ ਪਿੰਡ ਦੇ ਵਿੱਚ ਅਸੀਂ ਲਿਆ ਰਹੇ ਹਾਂ ਜੀ। ਬਾਕੀ ਜਿੰਨੇ ਵੀ ਪਿੰਡ ਦੇ ਰਹਿੰਦੇ ਕੰਮ ਹੈ, ਜੋ ਛੱਪੜਾਂ ਦਾ ਵਿਕਾਸ ਪਹਿਲਾਂ ਜਿਹੜਾ ਪਹਿਲੀਆਂ ਪੰਚਾਇਤਾਂ ਨੇ ਬਹੁਤ ਵੱਡਾ ਮਜ਼ਾਕ ਕੀਤਾ, ਉਹ ਸਾਰੇ ਪੈਸੇ ਖਾ ਗਏ। ਛੱਪੜਾਂ ਦੇ ਤੁਸੀਂ ਕਵਰਿੰਗ ਕਰਿਓ, ਹਾਲਤ ਦੇਖਿਓ ਜਾ ਕੇ, ਛੱਪੜ, ਸਕੂਲ, ਦਾਣਾ ਮੰਡੀ, ਹਸਪਤਾਲ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਕੱਲ੍ਹ ਨੂੰ ਇੱਕ ਇੱਕ ਪੈਸਾ ਅਸੀਂ ਵਿਕਾਸ ਦੇ ਕੰਮਾਂ ਤੇ ਲਾਵਾਂਗੇ। ਦੂਜੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਪਿੰਡ ਦੇ ਵਿੱਚ ਪਹਿਲਾਂ ਬਹੁਤ ਘਟੀਆ ਰਾਜਨੀਤੀ ਚੱਲੀ ਆ ਵੀ ਉਹਦੇ ਤੇ ਪਰਚੇ ਕਰਾ ਦਿਓ, ਉਹਨੂੰ ਫੜਾ ਲਓ, ਉਹਨੂੰ ਛੁਡਾ ਲਓ, ਇਹੋ ਜਿਹੀ ਰਾਜਨੀਤੀ ਤੋਂ ਅਸੀਂ ਦੂਰ ਰਵਾਂਗੇ। ਚਾਹੇ ਕੋਈ ਅਕਾਲੀ ਹੈ, ਚਾਹੇ ਕਾਂਗਰਸੀ ਹੈ, ਚਾਹੇ ਕੋਈ ਆਮ ਆਦਮੀ ਪਾਰਟੀ ਵਾਲਾ, ਚਾਹੇ ਕੋਈ ਕਾਮਰੇਡ ਆ, ਸਾਰਿਆਂ ਨੂੰ ਇੱਕ ਬਰਾਬਰ ਸਮਝਿਆ ਜਾਊਗਾ। ਕਿਸੇ ਦਾ ਕਿਸੇ ਨਾਲ ਕੋਈ ਵੀ ਵਿਤਕਰਾ ਨਹੀਂ ਕੀਤਾ ਜਾਊਗਾ ਤੇ ਸਾਰੇ ਪਿੰਡ ਦੇ ਅਸੀਂ ਵਿਕਾਸ ਦੇ ਕੰਮ ਕਰਾਂਗੇ। ਬਸ ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚੀ ਦੇ ਚੋਣ ਲੜ ਰਹੇ ਸਰਦਾਰ ਚਰਨਜੀਤ ਸਿੰਘ ਜੀ ਸੁਹਾਗ ਨੂੰ ਅੱਜ ਪਿੰਡ ਦੇ ਵਿੱਚ ਲੱਡੂਆਂ ਨਾਲ ਤੋਲਿਆ ਜਾ ਰਿਹਾ ਹੈ, ਜੋ ਕਿ ਬਹੁਤ ਵਧੀਆ ਪਿੰਡ ਦਾ ਸਾਰੇ ਦਾ ਸਹਿਯੋਗ ਮਿਲ ਰਿਹਾ ਹੈ। ਤੇ ਚਰਨਜੀਤ ਸਿੰਘ ਸੁਹਾਗ ਦਾ ਚੋਣ ਨਿਸ਼ਾਨ ਟਰੱਕ ਹੈ। ਸਾਰੇ ਵੋਟਰਾਂ ਵੀਰਾਂ ਨੂੰ ਬੇਨਤੀ ਹੈ, ਟਰੱਕ ਦੇ ਚੋਣ ਨਿਸ਼ਾਨ ਤੇ ਮੋਹਰਾਂ ਲਾ ਕੇ ਉਹਨਾਂ ਨੂੰ ਕਾਮਯਾਬ ਬਣਾਉਣਾ ਹੈ। ਤੇ ਉਹ ਆਪਦੇ ਪਿੰਡ ਦਾ ਵਿਕਾਸ ਜੋ ਕਿ ਵਧੀਆ ਕਰ ਰਹੇ ਆ। ਪਹਿਲਾਂ ਵੀ ਉਹ ਸ਼ਗਨ ਸਕੀਮ ਦੇ ਰਹੇ ਆ, 2029 ਤੱਕ ਉਹਨਾਂ ਨੇ ਮਤਲਬ ਕਿ ਸ਼ਗਨ ਸਕੀਮ ਦੇਣੀ ਹੈ ਲੜਕੀਆਂ ਦੇ ਵਿਆਹ ਦੀ। 16 ਲੜਕੀਆਂ ਨੂੰ ਉਹ ਸ਼ਗਨ ਸਕੀਮ ਦੇ ਰਹੇ ਆ, ਸਰਪੰਚ ਬਣ ਦੇ ਚੁੱਕੇ ਆ। ਤੇ ਸਰਪੰਚ ਬਣਨ ਤੋਂ ਬਾਅਦ ਵੀ ਉਹਨਾਂ ਦੀ ਇਹ ਸ਼ਗਨ ਸਕੀਮ ਜਾਰੀ ਰਹੂਗੀ, ਜੋ ਕਿ ਉਹ ਆਪਦੇ ਕੋਲੋਂ ਦੇ ਰਹੇ ਆ। ਬਾਕੀ ਹੋਰ ਵੀ ਪਿੰਡ ਦਾ ਜੋ ਵਿਕਾਸ ਹੈ, ਕਿਸੇ ਦੇ ਕਾਰਡ ਹੈ, ਕੁਛ ਵੀ ਹੈ, ਉਹ ਕਿਸੇ ਕਿਸੇ ਦਾ ਨਹੀਂ ਘਟਾਇਆ ਜਾਊਗਾ, ਹਰੇਕ ਦਾ ਉਹ ਬਣੂਗਾ। ਇਹ ਨਹੀਂ ਵੀ ਉਹ ਅਕਾਲੀ ਆ, ਉਹ ਫਲਾਨਾ ਹੈ, ਕਿਸੇ ਦਾ ਕਾਰਡ ਨਹੀਂ ਕਟਾਇਆ ਜਾਊਗਾ। ਹੋਰ ਵੀ ਜੋ ਪਿੰਡ ਦੇ ਵਿਕਾਸ ਆ, ਉਹ ਸਾਰੇ ਵਧੀਆ ਕਰਨਗੇ। ਸਕੂਲ ਦਾ ਹਾਲਤ ਬਹੁਤ ਮਾੜੀ ਹੈ। ਵਾਹਿਗੁਰੂ।
JR news ਦੇ ਲਈ ਮੰਡੀ ਅਰਨੀਵਾਲਾ ਤੋਂ ਸੁਰੇਸ਼ ਸੰਜੂ ਦੀ ਰਿਪੋਰਟ।